ਕੀ ਹੋਇਆ ਕੀ ਹੋਇਆ ਐਕਸੀਡੈਂਟ ਹੋਇਆ ਬੱਚਿਆਂ ਦਾ ਦੋਨਾਂ ਦਾ ਹੀ ਦੋਨੋਂ ਕੰਮ ਕਰਦੇ ਸੀ ਸਾਇਟੀ ਚ ਜਾ ਰਹੇ ਸੀ ਰੋਟੀ ਲੈ ਕੇ ਰੋਟੀ ਖਵਾਣਾ ਸੀ ਤੇ ਪੈਕ ਕਰਕੇ ਘਰ ਲੱਗੇ ਜਾਂਦੇ ਨੇ ਐਕਸੀਡੈਂਟ ਹੋ ਗਿਆ ਤੇ ਸੰਖੇਚਾਰ ਪੰਜ ਵਜੇ ਪਤਾ ਲੱਗਾ ਕਿ ਐਕਸੀਡੈਂਟ ਹੋਇਆ ਆਪਾਂ ਕਹਿੰਦੇ ਹਸਪੀਟਲ ਆਏ ਚਲੋ ਬੱਚੇ ਦੀ ਕੰਡੀਸ਼ਨ ਸਹੀ ਲੱਗੀ ਹਨ ਠੀਕ ਆਪਾਂ ਤਾਂ ਇਹ ਚੰਦੇ ਚਲੀ ਰਿਖੀ ਲਾ ਜੂ ਪਰ ਮਾਲਕ ਨੇ ਮੰਨਦਾ ਪਿਆ ਕੀ ਕਰ ਸਕਦੇ ਮੇਰਾ ਨਾਮ ਭਾਈ ਗੌਰਵ ਹੈ ਜਿਹਨੇ ਐਕਸੀਡੈਂਟ ਕੀਤਾ ਕੱਲ ਇੱਕ ਇਨਸੀਡੈਂਟ ਹੋਇਆ ਬਹੁਤ ਵੱਡਾ ਉਹਨੂੰ ਆਪਾਂ ਛੋਟਾ ਨਹੀਂ ਕਹਿ ਸਕਦੇ ਉਹ ਇਨਸੀਡੈਂਟ ਇਹ ਸੀਗਾ ਕਿ ਐਕਟਿਵਾ ਤੇ ਦੋ ਲੜਕੇ ਜਾਣਦੇ ਸੀ ਪਿੱਛੋਂ ਗੱਡੀ ਆਈ ਆ ਟਰੱਕ ਠੀਕ ਹੈ ਜੀ ਟਰੱਕ ਆਇਆ ਟਰੱਕ ਨੇ ਬਿਨਾ ਕੁਝ ਵਿੰਦੇ ਚਾਹਦੇ ਉਹਨਾਂ ਦੋ ਬੰਦਿਆਂ ਨੂੰ ਘਚੋਲ ਦਿੱਤਾ ਉਹਨਾਂ ਦੀ ਸਾਰੀ ਬੋਡੀ ਦੇ ਇਕੱਲੇ ਇਕੱਲੇ ਪਾਰਟ ਮਤਲਬ ਕਿ ਉਹਨੂੰ ਪ੍ਰਾਈਵੇਟ ਜਗ੍ਹਾ ਤੋਂ ਵੀ ਮਤਲਬ ਕਿ ਵਾਸ਼ਰੂਮ ਰਾਈ ਬਲੱਡ ਆਉਣਾ ਸਟਾਰਟ ਹੋ ਗਿਆ ਚਲੋ ਨਿਰਮਨ ਹਸਪੀਟਲ ਪਟਾਲਾ ਰੋਡ ਤੇ ਆਪਾਂ ਲੈ ਕੇ ਆਏ ਆ ਆਪਣੇ ਰਿਸਕ ਦੇ ਉੱਪਰ ਆਪਾਂ ਪੁਲਿਸ ਕੰਪਲੇਂਟ ਕੀਤੀ ਹੈ ਉਹਨਾਂ ਦੀ ਵੱਡੀ ਗੱਡੀ ਟਰੱਕ ਆਪਾਂ ਵਿਜੇਨਗਰ ਚੌਂਕੀ ਫਰਾਤਾ ਹੈ ਫਰਾਨ ਤੋਂ ਬਾਅਦ ਰਾਤ ਉਸੇ ਗੱਡੀ ਦੇ ਵਿੱਚੋਂ ਉਸੇ ਗੱਡੀ ਦੇ ਵਿੱਚੋਂ ਰਾਤ maal ਨਿਕਲ ਜਾਂਦਾ ਹੈ ਠੀਕ ਹੈ ਜੀ ਉਸੇ ਸਮੇਂ ਰਾਤ ਇੱਕ ਬੰਦਾ ਵੀ ਛੱਡਿਆ ਜਾਂਦਾ ਠੀਕ ਹੈ ਜੀ ਬੰਦਾ ਵੀ ਛੱਡਿਆ ਜਾਂਦਾ ਇੱਕ ਬੰਦਾ ਅੰਦਰ ਬੈਠਾ ਹੈ ਠੀਕ ਹੈ ਜੀ ਉਸ ਤੋਂ ਬਾਅਦ ਇਹ ਬਹੁਤ ਜ਼ਿਆਦਾ ਮਾਤੜ ਹੈ ਜਿਨ੍ਹਾਂ ਦੇ ਜਿਨ੍ਹਾਂ ਦੇ ਕੋਲ ਐਕਸੀਡੈਂਟ ਹੋਇਆ ਜਿਨ੍ਹਾਂ ਦੇ ਬੱਚੇ ਸੀ ਠੀਕ ਹੈ ਉਹ ਜਾਣਦੇ ਨੇ ਕਰਦੇ ਕਰਦੇ ਇਹ ਹੁਣ ਕਹਿ ਰਿਹਾ ਇੱਥੇ ਟ੍ਰੀਟਮੈਂਟ ਬੰਦੇ ਉਹਨਾਂ ਦੇ ਬਚ ਗਏ ਹੈ ਇਹ ਹੁਣ ਇਹ ਕਹਿ ਰਿਹਾ ਕਿ ਮਤਲਬ ਕਿ ਤੂੰ ਹੀ ਕਿ ਤੂੰ ਹੀ ਉਹ ਉਹ ਵੇਖ ਲੋ ਪੁਲਿਸ ਵੀ ਭਾਈ ਮਤਲਬ ਕਿ ਜਾਂਦੀ ਪਈ ਹੈ ਠੀਕ ਹੈ ਪੁਲਿਸ ਵੀ ਆਪਣਾ ਰਾਹ ਛੱਡ ਕੇ ਭੱਜ ਗਈ ਕਿਉਂਕਿ ਪੁਲਿਸ ਨੇ ਨਾ ਪਹਿਲ ਲੈ ਕੇ ਪੈਸੇ ਲੈ ਕੇ ਛੱਡ ਦਿੱਤਾ ਠੀਕ ਹੈ ਜੀ ਪੈਸੇ ਲੈ ਕੇ ਬੰਦਾ ਵੀ ਛੱਡ ਦਿੱਤਾ ਪੈਸੇ ਲੈ ਕੇ ਗੱਡੀ ਦੇ ਵਿੱਚੋਂ ਮਾਲ ਵੀ ਛੱਡ ਦਿੱਤਾ ਹੁਣ ਇਹ ਬਜ਼ੁਰਗ ਨੇ ਜਿਨ੍ਹਾਂ ਦਾ ਬੱਚਾ ਸੀਗਾ ਮੇਨ ਜਿਹਦੇ ਉੱਪਰ ਖੂ ਬਹੁਤ ਜਿਆਦਾ ਜਿੰਨੂੰ ਸੱਟਾਂ ਲੱਗੀਆਂ ਠੀਕ ਹੈ ਜੀ ਹੁਣ ਉਹ ਦੋਨੋਂ ਪਾਲ ਦੀਆਂ ਉੱਪਰ ਦੀਆਂ ਫੈਕਟਰੀਆਂ ਦੇ ਮਾਲਕ ਦੋਨੋਂ ਰਲ ਕੇ ਨਾ ਆਪਸ ਦੇ ਵਿੱਚ ਕਹਿ ਰਹੇ ਆ ਕਿ ਤੁਸੀਂ ਕਰਨਾਨ ਕੋ ਹਸਪੀਟਲ ਜਾਂ ਕੇ ਪ੍ਰਾਈਵੇਟ ਹਸਪੀਟਲ ਜਿਹੜਾ ਜਿੱਥੇ ਬਹੁਤ ਘੱਟ ਹੈ ਜਾਂ ਸਿਵਲ ਹਸਪਤਾਲ ਤੁਸੀਂ ਉਹਨਾਂ ਨੂੰ ਜਾ ਕੇ ਸੁੱਟ ਦੋ ਕੋਈ ਗੱਲਾਂ ਠੀਕ ਹੋ ਜਾਣਗੇ ਉਹ ਬੰਦੇ ਮੈਂ ਕਹਿੰਦਾ ਕਿ ਸ਼ੁਕਰ ਹੈ ਮੇਰੇ ਮਾਲਕ ਦਾ ਕਿ ਬਚ ਗਏ ਬੰਦੇ ਠੀਕ ਹੈ ਜੇ ਨਾ ਮੌਕੇ ਤੇ ਆਪਾਂ ਲੈ ਕੇ ਨਿਰਮਾਨ ਹਸਪੀਟਲ ਨੇ ਜਿਉਂ ਪੰਧਾ ਨੂੰ ਬਚਾਇਆ ਤੇ ਇਹ ਬੰਦੇ ਉਹ ਸਾਰੇ ਸਾਰੇ ਰਲ ਕੇ ਨਾ ਪੰਧੇ ਰਲ ਕੇ ਪੈਸੇ ਲੈ ਆ ਲੋਗੇ ਕਹਿ ਰਹੇ ਅੱਗੇ ਆਪਾਂ ਸਿਵਲ ਹਸਪੀਟਲ ਜਿਹੜਾ ਵਾ ਸਿਵਲੋ ਹਸਪੀਟਲ ਜਰਾ ਕੀ ਆਪਾਂ ਰੈਫਰ ਕਰ ਦਈਏ ਬਾਕੀ ਇਹ ਬਜ਼ੁਰਗ ਲੋਤਰੇ ਤੁਸੀਂ ਇਹਨਾਂ ਤੋਂ ਪੁੱਛ ਸਕਦੇ ਹੋ ਹਾਂਜੀ ਡਾਕਟਰ ਸਾਹਿਬ ਹਾਂ ਜਮੇਰ ਨਾਮ ਡਾਕਟਰ ਚੰਦਰਿੰਦਰ ਮਾਨ ਮੈਡੀਕਲ ਸੈਂਟਰ ਤੋਂ ਠੀਕ ਹੈ ਇਹ ਦੋ ਪੇਸ਼ੈਂਟ ਆਏ ਸਾਡੇ ਕੋਲ ਕੱਲ ਇਹਨਾਂ ਦਾ ਕੋਈ ਰੋਡ ਸਾਈਡ ਐਕਸੀਡੈਂਟ ਸੀ ਐਕਸੀਡੈਂਟ ਐਸੇ ਰੋਡ ਤੇ ਬਟਾਲਾ ਰੋਡ ਤੇ ਹੋਇਆ ਸੀ ਠੀਕ ਹੈ ਜਦੋਂ ਉਹ ਹਨ ਐਡਮਿਸ਼ਨ ਆਏ ਸੀ ਇੱਕ ਪੇਸ਼ੈਂਟ ਤਾਂ ਬਿਲਕੁਲ ਸ਼ੌਕ ਵਿੱਚ ਹੈਗਾ ਸੀ ਕੋਈ ਬੀਪੀ ਵਗੈਰਾ ਨਹੀਂ ਸੀ ਹੈਗਾ ਬਲੀਡਿੰਗ ਕਾਫੀ ਹੋ ਰਹੀ ਸੀ ਉਹਨੂੰ ਠੀਕ ਹੈ ਉਹਨੂੰ ਤਾਂ ਚਲੋ ਮੈਡੀਸਿਨ ਵਗੈਰਾ ਸ਼ੁਰੂ ਕਰੀਏ ਟਰੀਟਮੈਂਟ ਸ਼ੁਰੂ ਕੀਤਾ ਤੇ ਇਹ ਪੇਸ਼ੈਂਟ ਦਾ ਜਿਹੜਾ ਸੀ ਚੂਲਾ ਜਿਹੜਾ ਬਿਲਕੁਲ ਹੀ ਨਹੀਂ ਹਿੱਲ ਰਿਹਾ ਸੀ ਜੋ ਸਟੈਬਿਲਿਟੀ ਕੀਤੀ ਸਕੈਨ ਵਗੈਰਾ ਕਰਾਏ ਉਹ ਚਾਹੀਦਾ ਹੀ ਨਿਕਲ ਕੇ ਆ ਵੀ ਇਹਨੂੰ ਤਾਂ ਜਿਹੜੇ ਚੂਲੇ ਦੀ ਸਰਜਰੀ ਆ ਜਲਦੀ ਜਲਦੀ ਕਰਵਾ ਦੇਣੀ ਚਾਹੀਦੀ ਆ ਆਪਾਂ ਤਾਂ ਅੱਜ ਦਾ ਪਲਾਨ ਕੀਤਾ ਸੀ ਬਟ ਇਹਨਾਂ ਦੇ ਘਰਦਿਆਂ ਨੇ ਹੁਣ ਸਾਨੂੰ ਸਵੇਰ ਦਾ ਰੋਕਾ ਆਇਆ ਵੀ ਇਲਾਜ ਕਰਨ ਤੋਂ ਵੀ ਆਪਾਂ ਆਪਣਾ ਮਰੀਜ਼ ਕਿਤੇ ਹੋਰ ਲੈ ਕੇ ਜਾਣਾ ਵਾ ਤੇ ਸਾਡੇ ਵੱਲੋਂ ਇਹਦੇ ਵਿੱਚ ਕੋਈ ਰੋਕ ਕਾਰਵਾਈ ਨਹੀਂ ਹੈਗੀ ਆਪਣਾ ਪੇਸ਼ੈਂਟ ਜਿੱਥੇ ਮਰਜੀ ਲੈ ਜਾ ਸਕਦੇ ਆ ਮੇਰਾ ਨਾਮ ਬਾਬਾ ਸੁਖਨਾਉ ਹੈ। ਅਈ ਦਾਨੇ ਬਾਟੇ ਮੁੰਡੇ ਦਾ ਇਲਾਜ ਹੋ ਜੇ ਸਾਨੂੰ ਕੋਹ ਨਾ ਦੋ। ਐਕਸੀਡੈਂਟ ਘਟੋਇਆ ਹੈ। ਇਹਨੋ ਗਿਆ ਤੀਰਾ ਦੇ ਨਾਲ। ਤੁਹਾਨੂੰ ਕੋਈ ਪੁਲਿਸ ਵਾਲਾ ਕੋਈ ਇਨਸਾਫ ਨਹੀਂ ਮਿਲਿਆ। ਕੋਈ ਇਨਸਾਫ ਨਹੀਂ ਮਿਲਿਆ। ਪੁਲਿਸ ਕੀ ਕਰੀ ਆ? ਪੁਲਿਸ ਤੇ ਥਾਣੇ ਗਏ ਆ ਅੰਦਰ ਕਾਲਾ ਮਾਲਾ ਕਰੀ ਜਾਂਦੇ ਆ। ਕਿਸ ਦੀ ਸੁਣਦੇ ਨਹੀਂ ਆ। ਨਾਲੇ ਪਹਿਲੀ ਗੱਲ ਹੈ ਜੀ ਜਦੋਂ ਐਕਸੀਡੈਂਟ ਹੋਇਆ ਪਿਆ। ਜਿਸ ਬਿਹੱਦ ਤੇ ਵੀ ਹੋਇਆ ਐਕਸੀਡੈਂਟ। ਉਹਨਾਂ ਨੂੰ ਹੀ ਗੱਡੀ ਜ਼ਬਤ ਹੋਈ ਆ ਗੱਡੀ ਦੇ ਵਿੱਚੋਂ ਪਹਿਲੀ ਗੱਲ ਲੱਗੀ ਆ ਕਿ ਮਾਲ ਜਾਣ ਦਾ ਮਤਲਬ ਹੀ ਨਹੀਂ ਹੈਗਾ ਜਿੰਨੇ ਜਿਹੇ ਇਹਨਾਂ ਦੇ ਸਾਈਨ ਹੀ ਨਹੀਂ ਹੋਏ ਪਰਿਵਾਰ ਦੇ ਮੈਂਬਰਾਂ ਦੇ ਪਹਿਲਾਂ ਸਾਈਨ ਉਹਨਾਂ ਜ਼ਰੂਰੀ ਹੈਗੇ ਨੇ ਹਾਂਜੀ ਪੁਲਿਸ ਵੇਖ ਗਈ ਆ ਤੁਹਾਨੂੰ ਕੁਝ ਨਹੀਂ ਪਤਾ ਮੈਂ ਮੈਂ ਡਾਕਟਰ ਆ ਮੈਂ ਡਾਕਟਰ ਸਚੀਨ ਆ ਠੀਕ ਹੈ ਜੀ ਆਪਾਂ ਸਮਾਜ ਸੇਵਕ ਹੈਗੇ ਆ ਠੀਕ ਹੈ ਤੁਹਾਨੂੰ ਕਿਸੇ ਵੀ ਗੱਲ ਦੇ ਕਿਸੇ ਨੂੰ ਕਿ ਮਸੀਬਤ ਪੈਂਦੀ ਆ ਤੁਹਾਨੂੰ ਕੋਣ ਦਾ ਆਪਾਂ ਕਿਸੇ ਵੀ ਗਰੀਬ ਨਾਲ ਧੱਕਾ ਨਹੀਂ ਹੋਣਦੇ ਨਾ ਠੀਕ ਹੈ ਜਦੋਂ ਤਾਂ ਲਾਜ ਸਭ ਤੋਂ ਵਧੀਆ ਚੱਲਦਾ ਪਿਆ ਮੱਛਿਆਂ ਦਾ ਬਚਾਅ ਹੋਇਆ ਉਹਦੀ ਬਲੀਡਿੰਗ ਰੋਕੀ ਗਈ ਆ ਠੀਕ ਆ ਉਹਦੀਆਂ ਦੋਵੇਂ ਲੱਤਾਂ ਦੋਵਾਂ ਦੀਆਂ ਚੱਲਦੀਆਂ ਨਹੀਂ ਪਈਆਂ ਠੀਕ ਆ ਉਹਦਾ ਇਲਾਜ ਜੇ ਗੁਰਨਾਨ ਦੇ ਚ ਕਰਾਣਾ ਉਹ ਆਇਸ਼ਮਾਨ ਦੇ ਵਿੱਚ ਸਰਕਾਰ ਤਾਂ ਪਹਿਲਾਂ ਕਰਾ ਰਹੀ ਐ ਫਿਰ ਪ੍ਰਸ਼ਾਸਨ ਨੂੰ ਦਾ ਮਤਲਬ ਹੀ ਨਹੀਂ ਹੋਣਾ ਚਾਹੀਦਾ ਪ੍ਰਸ਼ਾਸਨ ਕੀ ਕਰਦਾ ਪਿਆ ਵਾ ਪ੍ਰਸ਼ਾਸਨ ਅਮੀਰ ਲੋਕਾਂ ਦੇ ਨਾਲ ਫਿਰ ਖੜਦਾ ਪਿਆ ਵਾ ਗਰੀਬਾਂ ਦੇ ਨਾਲ ਨਹੀਂ ਖੜਦਾ ਪਿਆ ਠੀਕ ਆ ਜੀ ਗਰੀਬਾਂ ਦੇ ਨਾਲ ਖੜਦੇ ਕੌਣ ਪਏ ਆ ਜਿਹੜੇ ਸਮਾਜ ਸੇਵਕ ਹੈ ਗਿਆ ਸਾਰੇ ਠੀਕ ਆ ਉਹ ਤੱਕੇ ਨਾਲ ਇਹਨਾਂ ਦੇ ਕਰ ਕਰਦਿਆਂ ਨੂੰ ਇਹਨਾਂ ਦੀ ਜਨਾਨੀਆਂ ਨੂੰ ਜਨਾਨੀਆਂ ਨੂੰ ਭੁੜਕਾਈ ਜਾ ਰਿਹਾ ਧਮਕਾਈ ਜਾ ਰਿਹਾ ਕਿ ਹਾਂ ਵੀ ਅੱਜ ਇਹਨਾਂ ਨੂੰ ਇਹਨਾਂ ਨੂੰ ਗੁਰਨਾਨਕ ਲੈ ਕੇ ਜਾ ਕੇ ਲਾਜ ਘਾ ਰਹੇ ਬਾਪੂ ਜੀ ਉਹਨਾਂ ਦੇ ਫਾਦਰ ਹਕ ਨੇ ਠੀਕ ਹੈ ਉਹਨਾਂ ਦੇ ਫਾਦਰ ਨੇ ਉਹਨਾਂ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਇਹਨਾਂ ਦੀ ਕੋਈ ਮੁਸੀਬਤ ਆਂਦੀ ਹੈ ਤੇ ਪਿਓ ਨੇ ਵੇਖਣਾ ਉਹਨਾਂ ਦੇ ਜਨਾਨੀਆਂ ਨੇ ਨਹੀਂ ਵੇਖਣਾ ਠੀਕ ਹੈ ਜਨਾਨੀਆਂ ਦੇ ਸਾਈਨ ਕਰੇ ਜਦੋਂ ਪਿਓ ਸਾਈਨ ਕਰੇਗਾ ਫਿਰ ਅਕਰ ਮੰਨਦਾ ਵੀ ਆ ਬੰਦਾ ਠੀਕ ਹੈ ਜੀ ਹੁਣ ਪਿਓ ਦੀ ਮਰਜ਼ੀ ਤੋਂ ਬਿਨਾ ਬੱਚਿਆਂ ਨੂੰ ਧੱਕੇ ਨਾਲੇ ਤੋਂ ਲੈ ਕੇ ਜਾਣਗੇ ਤੇ ਕਸੂਰਵਾਰ ਕੌਣ ਹੋ ਜੇਗਾ ਜਿਨ੍ਹਾਂ ਦੇ ਜੀ ਕਿੰਨਾ ਦਾ ਚੱਲ ਜਾਣਾ ਬਾਪੂ ਉਹਨਾਂ ਦਾ ਠੀਕ ਆ ਜੀ ਉਹਨਾਂ ਨੇ ਅੱਧੀ ਹੱਦ ਤੱਕ ਕਾਫੀ ਹੱਦ ਤੱਕ ਇਹਨਾਂ ਨੂੰ ਪੈਸੇ ਲੈਸ ਕੀਤੇ ਇਹਨਾਂ ਦਾ ਬਚਾਅ ਕੀਤਾ ਉਹਨ ਪਾਪਾ ਜੀ ਦਾ ਕਹਿਣਾ ਵਾ ਕਿ ਜਿਹੜੇ ਹਸਪਤਲ ਨਿਰਮਾਨ ਹਸਪਤਲ ਨੇ ਜਿਹੜਾ ਇਹਨੂੰ ਬਚਾਇਆ ਗਿਆ ਵਾ ਉਹਨੇ ਉਸ ਹਸਪਤਲ ਦਾ ਜੀ ਬਚਾਇਆ ਗਿਆ ਤੁਹਾਡਾ ਆਪਰੇਸ਼ਨ ਵੀ ਇੱਥੇ ਹੀ ਹੋ ਜੇ ਜੇ ਗੁਰੂ ਨਾਨਕ ਦੇ ਜਣਾ ਹੁੰਦਾ ਤੇ ਫਿਰ ਉਸ ਟਾਈਮ ਕਿਉਂ ਨਹੀਂ ਲੈ ਕੇ ਗਏ ਠੀਕ ਆ ਜੀ ਫੇਰ ਇਹ ਕਹਿੰਦਾ ਕਿ ਐਕਸੀਡੈਂਟ ਇੱਕ ਕਨੈਕਟਰ ਸੀ ਇੱਕ ਡਰਾਈਵਰ ਸੀ ਡਰਾਈਵਰ ਨੂੰ ਇੱਥੇ ਬਿਠਾ ਲਿਆ ਕਨੈਕਟਰ ਨੂੰ ਕਿਉਂ ਭੇਜਤਾ ਗੱਡੀ ਚੋਂ ਮਾਲ ਕੋ ਕੱਢ ਲਿਆ ਇਹਨਾਂ ਨੇ ਠੀਕ ਹੈ ਜੀ ਕਿਹਦੇ ਕਹਿਣ ਤੇ ਕੱਢਿਆ ਗਿਆ ਜਦੋਂ ਸਾਨੂੰ ਪਤਾ ਹੀ ਨਹੀਂ ਰਾਤੋ ਰਾਤ ਮਾਲ ਚਲ ਗਿਆ ਰਾਤੋ ਰਾਤ ਉਹ ਕਨੈਕਟਰ ਕਾਰਟ ਚਲ ਗਿਆ ਜਿਹੜਾ ਕੇਸਵਾਰ ਜਿਹੜਾ ਹੈਗਾ ਜਿਹੜਾ ਕੇਸਵਾਰ ਹੈਗਾ ਵੈ ਜਿਹੋ ਤੁਹਾਡੇ ਨਾਲ ਹੈ ਜਿਹੜਾ ਬੰਦਾ ਮੁਜਰਮ ਹੈ ਉਹ ਗੱਡੀ ਵਜੀ ਹੈ ਜਿਹੜਾ ਬੰਦਾ ਨਾਲ ਹੈਗਾ ਉਹਨੂੰ ਉਹ ਵੀ ਨਾਲ ਹੀ ਰਹੇਗਾ ਉਹ ਘਰ ਤੋਂ ਲੋ ਜਾ ਸਕਦਾ ਉਹ ਕਿਸ ਬਿਹਾਫ ਤੇ ਗਿਆ ਕਿਉਂ ਗਿਆ ਇਹ ਕੁਛ ਨਹੀਂ ਪਤਾ ਠੀਕ ਹੈ ਇਹ ਆਪਾਂ ਗਰੀਬ ਬੰਦੇ ਨਾਲ ਕਿਸੇ ਨਾਲ ਵੀ ਧੱਕਾ ਨਹੀਂ ਹੋ ਸਕਦੇ ਇਹ ਗਰੀਬੰਦਾਂ ਹੈਗਾ ਜੀ ਉਹਨੇ ਕੋ ਨਾਨਕ ਦੇ ਇਲਾਜ ਨਾਲ ਪਹਿਲੇ ਦਿਨ ਤੋਂ ਕੋ ਨਾਨਕ ਦੇ ਇਲਾਜ ਕਰਾ ਲੈਂਦਾ ਫਿਰ ਅਮੀਰਾ ਦੀ ਲੋੜ ਹੈ ਹੀ ਨਹੀਂ ਸੀ ਠੀਕ ਹੈ ਮੰਗ ਹੀ ਕਰਦੇ ਮੰਗ ਇਹ ਕਰਦੇ ਇਨਸਾਫ ਕਰਦੇ ਆ ਇਨਸਾਫ ਮੰਗਦੇ ਆ ਪ੍ਰਸ਼ਾਸਨ ਕੋ ਵੀ ਮੰਗਦੇ ਆ ਠੀਕ ਹੈ ਜੀ ਤੇ ਗਰੀਬੰਦਿਆਂ ਦੇ ਨਾਲ ਧੱਕਾ ਨਾ ਹੋਵੇ ਇਹ ਕਿਨੂੰ ਲੈ ਕੇ ਆਪਾਂ ਜਿਆਦਾ ਕਰਕੇ ਡੂੰਘਾਈ ਦੇ ਵਿੱਚ ਸੋਚ ਰਹੇ ਆ ਠੀਕ ਹੈ ਜੀ ਜੀ ਕਾਰਵਾਈ ਚੱਲ ਰਹੀ ਆ ਅਨਚਾਰ ਸਾਹਿਬ ਡੀਲ ਕਰ ਰਹਾ ਇਹਨੂੰ ਚੌਕੀਨ ਚਾਰ ਸਾਹਿਬ ਉਹ ਦੋਨਾਂ ਪਾਰਟੀਆਂ ਦਾ ਆਪਸ ਵਿੱਚ ਕੰਪਰੋਮਾਈਜ਼ ਹੋ ਰਿਹਾ ਵਾ ਪਰ ਕੋਈ ਕੰਪਰੋਮਾਈਜ਼ ਨਹੀਂ ਕਹਿੰਦੇ ਵੀ ਨਾ ਉਹ ਕਹਿੰਦੇ ਕੰਪਰੋਮਾਈਜ਼ ਨਹੀਂ ਹੋਇਆ ਸਾਨੂੰ ਧੱਕੇ ਰਾ ਕਹਿੰਦੇ ਵੀ ਉਹ ਲੈ ਜਾਓ ਨਹੀਂ ਜੀ ਧੱਕੇ ਨਾ ਨਹੀਂ ਕਿਸ ਨੂੰ ਕੋਈ ਪੁਲਿਸ ਥੋੜੀ ਕਰਵਾ ਰਹੀ ਇਹਨਾਂ ਨੂੰ ਧੱਕੇ ਨਾ ਉਹਦਾ ਇਲਾਜ ਉਹਨਾਂ ਦਾ ਚੱਲ ਰਿਹਾ ਵਾ ਜੀ ਕੋਈ ਨਹੀਂ ਪਾਰਟੀ ਉਹ ਨਹੀਂ ਪਾਰਟੀ ਦੀ ਜੇ ਕੋਈ ਜਨਾ ਕੋਈ ਇਹਨਾਂ ਦਾ ਕੰਪਰੋਮਾਈਜ਼ ਹੋ ਉਹਦਾ ਤੇ ਆਪਣਾ ਪਰਚਾ ਦੇ ਦਾਂਗੇ ਇਹ ਆਪਸ ਵਿੱਚ ਕਰ ਰਹੇ ਆ ਪਹਿਲਾਂ ਕੱਲ ਇੱਕ ਗੱਡੀ ਤੇ ਦੋ ਬੰਦੇ ਫੜਾਈ ਸੀ ਗੱਡੀ ਵਿੱਚ ਸਮਾਨ ਲੋਡ ਸੀ ਗੱਡੀ ਵਿੱਚ ਸਮਾਨ ਨਹੀਂ ਹੈਗਾ ਇੱਕ ਬੰਦਾ ਛਾਂ ਦਿੰਦਾ ਮੈਨੂੰ ਜੀ ਇਹ ਕੱਲ ਡਿਊਟੀ ਅਫਸਰ ਜਿਹੜੇ ਸੀ ਜਾਂਚਾਰ ਸਾਹਿਬ ਉਹਨਾਂ ਨੂੰ ਪਤਾ ਮੈਨੂੰ ਇਸ ਪਰੇ ਨਹੀਂ ਪਤਾ ਬਾਕੀ ਬੰਦਾ ਤੇ ਸਾਡੇ ਕੋਲ ਬੈਠਾ ਮजूद ਹੈ ਜਿਹੜਾ ਗੱਡੀ ਤੋਂ ਗੱਡੀ ਚਲਾ ਰਿਹਾ ਜਿਹੜਾ ਡਰਾਈਵਰ ਆ ਜਿਹੜਾ ਗੱਡੀ ਚਲਾ ਰਿਹਾ ਉਹ ਸਾਡੇ ਕੋਲ ਬੈਠਾ ਵਾ ਤੇ ਉਹ ਜੋ ਬੰਦੀ ਕਾਨੂੰਨੀ ਕਰ ਰਿਹਾ ਅੱਛਾ ਭਾਈ ਦੂਸਰੇ ਪਾਸੇ ਤੇ ਕੀ ਗੱਲ ਕੀਤੀ ਕੀ ਹਿੰਦੇ ਮੇਰੀ ਉਹ ਨਹੀਂ ਜੀ ਮੇਰੇ ਨਾਲ ਕੋਈ ਗੱਲ ਨਹੀਂ ਹੋਈ ਮੈਂ ਕਿਹਾ ਚਾਰ ਸਾਹਿਬ ਡੀਲ ਕਰ ਰਿਹਾ ਚੌਕੀਨ ਜਾਰਾ ਸ਼੍ਰੀ ਕਪਲ ਜੀ ਹੈ ਨਾ ਉਹ ਡੀਲ ਕਰ ਰਿਹਾ ਹਾਂ ਹਾਂ ਟਰਵਾਲ ਵੀ ਕੋਸਾ ਤਾ ਜ਼ਰੂਰ ਜੀ ਇਹਨਾਂ ਦੀ ਸਹਾਇਤਾ ਕੀਤੀ ਜਾਊ ਜੋ ਵੀ ਉਹ ਬਣਨੀ ਹੈ ਜੀ ਐਗਰੀ ਜੀ ਜੀ